ਸਨਾਤਨ ਧਰਮ ਹਜ਼ਾਰਾਂ ਸਾਲ ਪੁਰਾਣਾ ਹੈ। ਇਸ ਦੀਆਂ ਪਰੰਪਰਾਵਾਂ ਵੀ ਲੰਮੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਨੇ। ਮਹਾਕੁੰਭ ਮੇਲਾ ਹਿੰਦੂ ਧਰਮ ਵਿੱਚ ਸਭ ਤੋਂ ਵੱਡਾ ਧਾਰਮਿਕ ਸਮਾਗਮ ਮੰਨਿਆ ਜਾਂਦਾ। ਇਸ ਦਾ ਮੁੱਢਲਾ ਇਤਿਹਾਸ ਕੀ ਹੈ? ਕਰੋੜਾਂ ਦੀ ਗਿਣਤੀ ਵਿੱਚ ਲੋਕ ਕੀ ਲੈਣ ਜਾਂਦੇ ਨੇ? ਉੱਥੇ ਜਾਣ ਦਾ ਮਕਸਦ ਕੀ ਹੈ? ਇਹ ਵਿਚਾਰਾਂ ਆਪਾਂ ਸਮਝਣ ਦਾ ਯਤਨ ਕਰਾਂਗੇ। ਪੁਰਾਣਿਕ ਕਥਾਵਾਂ ਦੇ ਵਿੱਚ ਮੰਨਿਆ ਗਿਆ ਕਿ ਦੇਵਤਿਆਂ ਅਤੇ ਦੈਂਤਾਂ ਨੇ ਮਿਲ ਕੇ ਸਮੁੰਦਰ ਰਿੜਕਿਆ, ਪਦਾਰਥ ਨਿਕਲੇ, ਫਿਰ ਉਹਨਾਂ ਪਦਾਰਥਾਂ ਦੀ ਵੰਡ ਹੋਈ। ਦੈਂਤਾਂ ਨੇ ਅੰਮ੍ਰਿਤ ਖੋਹਣ ਦੀ ਕੋਸ਼ਿਸ਼ ਕੀਤੀ, ਪਰ ਦੇਵਤਿਆਂ ਵੱਲੋਂ ਉਹ ਅੰਮ੍ਰਿਤ ਚਾਰ ਥਾਵਾਂ ਤੇ ਡੋਲ੍ਹਿਆ ਗਿਆ। ਉਹ ਵੱਖ-ਵੱਖ ਤੀਰਥ ਬਣ ਗਏ। ਪ੍ਰਯਾਗਰਾਜ ਤੀਰਥ, ਹਰਿਦੁਆਰ, ਉਜੈਨ ਅਤੇ ਨਾਸਿਕ, ਇਹ ਚੌਹਾਂ ਹੀ ਥਾਵਾਂ ਤੇ ਮਹਾਨ ਤੀਰਥ ਮੰਨੇ ਜਾਂਦੇ ਨੇ। ਕੁੰਭ ਦਾ ਮੇਲਾ ਪ੍ਰਯਾਗਰਾਜ ਤੀਰਥ ਤੇ ਲੱਗਦਾ। ਇਲਾਹਾਬਾਦ ਦੀ ਧਰਤੀ, ਇਸ ਨੂੰ ਤ੍ਰਿਬੈਣੀ ਵੀ ਕਿਹਾ ਜਾਂਦਾ। ਤਿੰਨ ਨਦੀਆਂ ਇੱਥੇ ਇਕੱਠੀਆਂ ਹੁੰਦੀਆਂ, ਗੰਗਾ, ਜਮਨਾ ਅਤੇ ਸਰਸਵਤੀ। ਦੋ ਨਦੀਆਂ ਤੇ ਪ੍ਰਤੱਖ ਤੌਰ ਤੇ ਨਜ਼ਰ ਆਉਂਦੀਆਂ ਨੇ। ਤੀਸਰੀ ਸਰਸਵਤੀ ਨਦੀ ਗੁਪਤ ਰੂਪ ਵਿੱਚ ਆਉਂਦੀ ਮੰਨੀ ਜਾਂਦੀ ਹੈ। ਇਹ ਤਿੰਨਾਂ ਨਦੀਆਂ ਦੇ ਸੁਮੇਲ ਨੂੰ ਤ੍ਰਿਬੈਣੀ ਪ੍ਰਯਾਗਰਾਜ ਤੀਰਥ ਕਿਹਾ ਜਾਂਦਾ। ਇੱਥੇ ਪ੍ਰਯਾਗਰਾਜ ਤੀਰਥ ਤੇ 12 ਸਾਲ ਬਾਅਦ ਕੁੰਭ ਦਾ ਮੇਲਾ ਲੱਗਦਾ। 6 ਸਾਲ ਬਾਅਦ ਅਰਧ ਕੁੰਭ ਮੰਨਿਆ ਗਿਆ ਅਤੇ ਮਹਾਕੁੰਭ ਦਾ ਮੇਲਾ 144 ਸਾਲ ਬਾਅਦ ਆਉਂਦਾ। ਕੁੰਭ ਦੇ ਮੇਲੇ ਸਮੇਂ ਅਖਾੜਿਆਂ ਦੇ ਸਾਧੂ ਸੰਤ, ਨਾਂਗੇ ਸਾਧੂ, ਸੰਸਥਾਵਾਂ ਦੇ ਸੰਨਿਆਸੀ ਸਾਧੂ ਅਤੇ ਹੋਰ ਵੀ ਕਰੋੜਾਂ ਦੀ ਗਿਣਤੀ ਵਿੱਚ ਲੋਕ ਇਕੱਤਰ ਹੁੰਦੇ ਨੇ। ਪ੍ਰਯਾਗਰਾਜ ਤੀਰਥ ਤੇ ਕਿਸ ਲਈ ਜਾ ਰਹੇ ਹਾਂ? ਕਿਉਂਕਿ ਉੱਥੇ ਦੇਵਤਿਆਂ ਨੇ ਅੰਮ੍ਰਿਤ ਡੋਲ੍ਹਿਆ। ਉੱਥੇ ਜਾ ਕੇ ਇਸ਼ਨਾਨ ਕਰੀਏ, ਸਾਨੂੰ ਵੀ ਅੰਮ੍ਰਿਤ ਪ੍ਰਾਪਤ ਹੋ ਜਾਵੇ। ਮੰਗ ਬਹੁਤ ਵਧੀਆ ਸਾਰਿਆਂ ਦੀ, ਪਰ ਅੰਮ੍ਰਿਤ ਕਿਸ ਨੂੰ ਮਿਲਦਾ? ਆਪਣੇ ਅੰਦਰ ਝਾਤੀ ਮਾਰ ਕੇ ਵੇਖਣਾ ਪਵੇਗਾ ਕਿ ਅਸੀਂ ਸੋਚ ਕਿਹੜੀ ਲੈ ਕੇ ਜਾ ਰਹੇ ਹਾਂ, ਦੈਂਤਾਂ ਵਾਲੀ ਜਾਂ ਦੇਵਤਿਆਂ ਵਾਲੀ।
ਦੈਂਤਾਂ ਵਾਲੀ ਸੋਚ ਹੈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਦੇਵਤਿਆਂ ਵਾਲੀ ਸੋਚ ਹੈ ਇਹ ਪੰਜ ਗੁਣ, ਸਤ, ਸੰਤੋਖ, ਦਇਆ, ਧਰਮ, ਧੀਰਜ। ਇਹਨਾਂ ਗੁਣਾਂ ਦੇ ਧਾਰਨੀ ਹੋ ਕੇ ਜਾਵਾਂਗੇ ਤਾਂ ਹੀ ਤੀਰਥ ਅਸਥਾਨਾਂ ਤੇ ਗਿਆ ਹੋਇਆ ਸਫਲਾ ਹੈ। ਧਾਰਮਿਕ ਅਸਥਾਨਾਂ ਤੇ ਵੱਡੇ ਇਕੱਠ ਹੋ ਰਹੇ ਨੇ। ਧਰਮ ਅਸਥਾਨ ਤੇ ਇਕੱਤਰ ਹੋਣਾ ਚੰਗੀ ਗੱਲ ਹੈ, ਪਰ ਦੂਜੇ ਪਾਸੇ ਸੰਸਾਰ ਅੰਦਰ ਧਰਮੀ ਲੋਕਾਂ ਦੀ ਗਿਣਤੀ ਦਿਨੋਂ ਦਿਨ ਘਟ ਰਹੀ ਹੈ। ਕਾਰਨ ਕੀ ਹੈ? ਸਭ ਤੋਂ ਪਹਿਲਾਂ ਇਹ ਦੇਖਣਾ ਪਵੇਗਾ ਕਿ ਅਸੀਂ ਕਿਸ ਮਕਸਦ ਨਾਲ ਧਾਰਮਿਕ ਅਸਥਾਨ ਤੇ ਜਾ ਰਹੇ ਹਾਂ। ਦੋ ਪੱਖ ਨੇ ਕਿ ਅਸੀਂ ਜਾ ਕੇ ਭੇਟਾ ਕਿਹੜੀ ਚੜ੍ਹਾਉਣੀ ਤੇ ਦੂਸਰਾ ਸਾਡੀ ਮੰਗ ਕੀ ਹੈ। ਭਗਤ ਕਬੀਰ ਜੀ ਦੇ ਕੋਲ ਕਿਸੇ ਸ਼ਾਹੂਕਾਰ ਨੇ ਸੋਨੇ ਦੀਆਂ ਮੋਹਰਾਂ ਦੇ ਕੇ ਰੱਬ ਦੇ ਨਾਮ ਦੀ, ਧਰਮ ਦੀ ਮੰਗ ਕੀਤੀ। ਭਗਤ ਜੀ ਨੇ ਸਮਝਾਇਆ ਕਿ ਭਲਿਆ ਲੋਕਾ, ਤੇਰੀ ਮੰਗ ਬਹੁਤ ਵਧੀਆ, ਪਰ ਤੇਰੀ ਭੇਟਾ ਠੀਕ ਨਹੀਂ। ਕੰਚਨ ਸਿਉ ਪਾਈਏ ਨਹੀਂ ਤੋਲ, ਮਨ ਦੇ RAM ਲਿਆ ਹੈ ਮੋਲ। ਇਹ ਰੱਬ ਦੀ ਬੰਦਗੀ, ਰੱਬ ਦਾ ਨਾਮ ਮਨ ਵੇਚ ਕੇ ਇਸ ਦੇ ਵੱਟੇ ਮਿਲਦਾ। ਦੁਨਿਆਵੀ ਧਨ ਦੌਲਤ ਦੇ ਨਾਲ ਨਾਸਵੰਤ ਪਦਾਰਥ ਤੇ ਲੱਭ ਜਾਂਦੇ ਨੇ, ਪਰ ਉਹ ਰੱਬ ਦਾ ਨਾਮ ਸਮਰਪਣ ਦੀ ਭਾਵਨਾ ਦੇ ਨਾਲ ਮਿਲਦਾ। ਬਾਬਾ ਫਰੀਦ ਜੀ ਵੀ ਉਦਾਹਰਨ ਦੇ ਕੇ ਦੱਸਦੇ ਨੇ ਕਿ ਬੰਦਾ ਚਾਹੁੰਦਾ ਬਹੁਤ ਵਧੀਆ ਚੀਜ਼ਾਂ, ਇਸ ਦੀ ਮੰਗ ਹੈ ਬਿਜੌਰ ਦੇਸ਼ ਦੀਆਂ ਦਾਖਾਂ, ਮੇਵੇ, ਪਰ ਕਹਿੰਦੇ ਬੀਜ ਕਿੱਕਰਾਂ ਦਾ। ਬਸਤਰ ਚਾਹੁੰਦਾ ਕਿ ਰੇਸ਼ਮ ਦੇ ਮਿਲ ਜਾਣ, ਪਰ ਕੱਤ ਉੱਨ ਰਿਹਾ। ਫਰੀਦਾ ਲੋੜੈ ਦਾਖ ਬਿਜੌਰੀਆਂ ਕਿੱਕਰ ਬੀਜੈ ਜੱਟ, ਹੰਢੈ ਉੱਨ ਕੁਤਾਏ ਦਾ ਪੈਂਦਾ ਲੋੜੇ ਪੱਟ। ਪਰ ਇੱਥੇ ਧਰਮ ਦੀ ਦੁਨੀਆ ਵਿੱਚ ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਿਸ ਤਰ੍ਹਾਂ ਦੇ ਕਰਮ ਕਰਾਂਗੇ, ਜਿਸ ਤਰ੍ਹਾਂ ਦੇ ਬੀਜ ਬੀਜਾਂਗੇ, ਉਹੀ ਫਲ ਪ੍ਰਾਪਤ ਹੋਣਾ। ਬੰਦੇ ਨੇ ਰੱਬ ਨੂੰ ਮਿਲਣ ਲਈ ਸਮੇਂ ਦੀ ਵੰਡ ਬਣਾ ਲਈ। ਚਾਰ ਆਸ਼ਰਮਾਂ ਦੇ ਵਿੱਚ ਆਪਣੀ ਉਮਰ ਨੂੰ ਵੰਡ ਲਿਆ ਕਿ ਪਹਿਲੇ 25 ਸਾਲ ਬ੍ਰਹਮਚਰਜ, 25 ਤੋਂ 50 ਸਾਲ ਤੱਕ ਗ੍ਰਹਿਸਤ, 50 ਤੋਂ 75 ਬਨਵਾਸ, ਜੰਗਲਾਂ ਵਿੱਚ ਚਲੇ ਜਾਣਾ ਤੇ 75 ਤੋਂ 100 ਤੱਕ ਇਹ ਸੰਨਿਆਸ ਮੰਨਿਆ ਗਿਆ। ਜਿਸ ਵਕਤ 50 ਸਾਲ ਤੋਂ ਵੱਧ ਉਮਰ ਹੋ ਜਾਣੀ, ਜੰਗਲਾਂ ਪਹਾੜਾਂ ਵੱਲ ਤੁਰ ਪੈਣਾ, ਕਿਉਂਕਿ ਬੰਦੇ ਨੂੰ ਜੋ ਕੁਝ ਵੀ ਮਿਲਿਆ ਉਹ ਬਾਹਰੋਂ ਮਿਲਿਆ। ਉਸ ਨੇ ਕੋਸ਼ਿਸ਼ ਕੀਤੀ ਕਿ ਸ਼ਾਇਦ ਰੱਬ ਵੀ ਮੈਨੂੰ ਬਾਹਰੋਂ ਹੀ ਲੱਭ ਪਵੇਗਾ, ਪਰ ਸਤਪੁਰਸ਼ਾਂ ਨੇ ਸੰਸਾਰ ਦੀ ਅਸਲੀਅਤ ਨੂੰ ਸਮਝਿਆ ਕਿ ਬਾਹਰ ਜੰਗਲਾਂ ਪਹਾੜਾਂ ਤੇ ਜਾ ਕੇ ਰੱਬ ਨਹੀਂ ਮਿਲਣਾ, ਘਰ ਪਰਿਵਾਰ ਦੇ ਵਿੱਚ ਰਹਿੰਦਿਆਂ ਹੀ ਉਸ ਦੀ ਪ੍ਰਾਪਤੀ ਹੋ ਸਕਦੀ। ਕਮਲ ਦਾ ਫੁੱਲ ਚਿੱਕੜ ਵਿੱਚ ਪੈਦਾ ਹੁੰਦਾ, ਪਰ ਉਹ ਆਪਣੀਆਂ ਪੰਖੜੀਆਂ ਨੂੰ ਚਿੱਕੜ ਦੇ ਵਿੱਚ ਲਿਪਾਇਮਾਨ ਨਹੀਂ ਹੋਣ ਦਿੰਦਾ, ਉੱਪਰ ਉੱਠਿਆ ਰਹਿੰਦਾ। ਉਹ ਸਤਪੁਰਸ਼ ਰੱਬ ਦੇ ਪਿਆਰੇ ਜਿਨ੍ਹਾਂ ਅੰਦਰ ਧਰਮ ਦੇ ਗੁਣ ਹਨ, ਉਹ ਸੰਸਾਰ ਦੇ ਵਿੱਚ ਘਰ ਪਰਿਵਾਰ ਦੇ ਵਿੱਚ ਰਹਿੰਦਿਆਂ ਹੀ ਸੁਰਤ ਕਰਕੇ ਉੱਚੀ ਅਵਸਥਾ ਦੇ ਮਾਲਕ ਬਣ ਜਾਂਦੇ ਨੇ। ਜਿਵੇਂ ਜਿਵੇਂ ਸਮਾਂ ਬਦਲਿਆ, ਧਾਰਮਿਕ ਅਸਥਾਨਾਂ ਤੇ ਵੀ ਬਹੁਤ ਬਦਲਾਵ ਆ ਗਿਆ। ਕੋਈ ਸਮਾਂ ਸੀ ਜਦੋਂ ਸੰਸਾਰ ਦੇ ਲੋਕ ਇਕਾਂਤ ਵਾਸਤੇ ਸ਼ਾਂਤੀ ਪ੍ਰਾਪਤ ਕਰਨ ਲਈ ਧਰਮ ਅਸਥਾਨਾਂ ਤੇ ਜੁੜਦੇ ਸਨ। ਅੱਜ ਕੱਲ੍ਹ ਇਹ ਧਾਰਮਿਕ ਅਸਥਾਨਾਂ ਦੇ ਸਮਾਗਮ ਵੀ ਜੋੜ ਮੇਲੇ ਤੱਕ ਹੀ ਸੀਮਤ ਰਹਿ ਜਾਂਦੇ ਨੇ। ਇਹਨਾਂ ਅਸਥਾਨਾਂ ਤੇ ਬੈਠੇ ਹੋਏ ਧਾਰਮਿਕ ਆਗੂ ਸੱਚ ਨਾਲੋਂ ਟੁੱਟ ਕੇ ਮਾਇਆ ਦੇ ਨਾਲ ਜੁੜ ਗਏ। ਉਹਨਾਂ ਨੇ ਬੰਦੇ ਨੂੰ ਮੁਕਤ ਹੋਣ ਵਾਸਤੇ ਆਪਣੇ ਢੰਗ ਦੇ ਨਾਲ ਰਾਹ ਦੱਸ ਦਿੱਤੇ। ਬੰਦਾ ਸੰਸਾਰ ਦੇ ਬੰਧਨਾਂ ਤੋਂ ਮੁਕਤ ਹੋਣ ਲਈ ਧਾਰਮਿਕ ਅਸਥਾਨਾਂ ਵੱਲ ਤੁਰਿਆ, ਪਰ ਉੱਥੇ ਬੈਠੇ ਹੋਏ ਲਾਲਚੀ ਲੋਕਾਂ ਨੇ ਬੰਦੇ ਨੂੰ ਭਰਮ ਭੁਲੇਖਿਆਂ ਦੇ ਵਿੱਚ ਪਾ ਦਿੱਤਾ। ਪ੍ਰਯਾਗਰਾਜ ਤੀਰਥ ਤੇ ਇੱਕ ਬੋਹੜ ਸੀ, ਕਹਿੰਦੇ ਕਿ ਜਿਹੜਾ ਇਸ ਬੋਹੜ ਤੋਂ ਡਿੱਗ ਕੇ ਮਰੇਗਾ ਉਸ ਨੂੰ ਮੁਕਤੀ ਮਿਲ ਜਾਵੇਗੀ। ਜਗਨਨਾਥਪੁਰੀ ਦੇ ਵਿੱਚ ਰਥ ਸੀ, ਰਥ ਦੇ ਪਹੀਏ ਹੇਠਾਂ ਸਿਰ ਦਿੱਤਿਆਂ ਮੁਕਤੀ ਮਿਲ ਜਾਵੇਗੀ। ਇੱਥੋਂ ਤੱਕ ਕਿ ਕਾਂਚੀ ਦੇ ਵਿੱਚ ਆਰਾ ਲਾ ਦਿੱਤਾ ਕਿ ਆਪਣੀ ਧਨ ਦੌਲਤ ਜਾਇਦਾਦ ਧਾਰਮਿਕ ਅਸਥਾਨ ਦੇ ਨਾਮ ਕਰਕੇ ਜਿਹੜਾ ਇਸ ਆਰੇ ਦੇ ਨਾਲ ਆਪਣਾ ਸਿਰ ਕਟਵਾਵੇਗਾ ਉਸ ਨੂੰ ਮੁਕਤੀ ਮਿਲ ਜਾਵੇਗੀ। ਮਨ ਕਾਮਨਾ ਤੀਰਥ ਜਾਏ ਬਸਿਓ, ਮਨ ਵਿੱਚ ਬੰਧਨਾਂ ਤੋਂ ਮੁਕਤੀ ਦੀ ਇੱਛਾ ਲੈ ਕੇ ਬੰਦਾ ਤੀਰਥ ਅਸਥਾਨਾਂ ਤੇ ਗਿਆ।
ਮਨ ਕਾਮਨਾ ਤੀਰਥ ਜਾਏ ਬਸਿਓ, ਸਿਰ ਕਰਵਤ ਧਰਾਏ। ਸਿਰ ਉੱਤੇ ਆਰਾ ਵੀ ਫਿਰਵਾ ਲਿਆ, ਮਨ ਕੀ ਮੈਲ ਨ ਉਤਰੈ ਇਹ ਬਿਧ ਜੇ ਲੱਖ ਯਤਨ ਕਰਾਏ। ਐਸੇ ਲੱਖਾਂ ਯਤਨ ਕਰਨ ਦੇ ਨਾਲ ਵੀ ਬੰਧਨਾਂ ਤੋਂ ਛੁਟਕਾਰਾ ਨਹੀਂ ਮਿਲੇਗਾ, ਜਦੋਂ ਤੱਕ ਅੰਦਰੋਂ ਬੁਰਿਆਈਆਂ ਵਾਲੀ ਮੈਲ ਨਹੀਂ ਖਤਮ ਹੋਵੇਗੀ, ਇਹ ਸੱਚ ਨਾਮ ਅੰਮ੍ਰਿਤ ਪ੍ਰਾਪਤ ਨਹੀਂ ਹੋਣਾ। ਧਾਰਮਿਕ ਅਸਥਾਨਾਂ ਤੇ ਵੀ ਵਪਾਰ ਸ਼ੁਰੂ ਹੋ ਗਿਆ। ਕਈਆਂ ਨੇ ਉੱਥੇ ਜਾ ਕੇ ਆਪਣੀਆਂ ਗਾਵਾਂ ਬੰਨ੍ਹ ਲਈਆਂ, ਪੱਠੇ ਰੱਖ ਲਏ ਕਿ ਤੁਸੀਂ ਗਾਵਾਂ ਨੂੰ ਪੱਠੇ ਦਾਨ ਕਰੋ, ਤੁਹਾਨੂੰ ਬਹੁਤ ਵੱਡਾ ਫਲ ਮਿਲੂਗਾ। ਪੰਛੀ ਪਿੰਜਰੇ ਦੇ ਵਿੱਚ ਪਾ ਕੇ ਧਾਰਮਿਕ ਅਸਥਾਨਾਂ ਉੱਤੇ ਲੋਕ ਬੈਠ ਗਏ। ਇਹਨਾਂ ਪੰਛੀਆਂ ਨੂੰ ਪਿੰਜਰੇ ਤੋਂ ਆਜ਼ਾਦ ਕਰਵਾਵੋ, ਤੁਹਾਨੂੰ ਵੀ ਮੁਕਤੀ ਮਿਲ ਜਾਵੇਗੀ। ਜਦੋਂ ਤੱਕ ਸਮਰਪਣ ਦੀ ਭਾਵਨਾ ਲੈ ਕੇ ਨਹੀਂ ਚੱਲਦੇ, ਇਹ ਗਾਵਿਆ ਸੁਣਿਆ ਉਸ ਮਾਲਕ ਦੇ ਦਰ ਤੇ ਪ੍ਰਵਾਨ ਨਹੀਂ ਹੁੰਦਾ। ਸੇਵਕ ਸਿੱਖ ਪੂਜਨ ਸਭ ਆਵਹਿ, ਸਭ ਗਾਵਹਿ ਹਰ ਹਰ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਜਦੋਂ ਤੱਕ ਹੁਕਮ ਨੂੰ ਨਹੀਂ ਮੰਨਦੇ, ਉਸ ਮਾਲਕ ਦੀ ਰਜ਼ਾ ਦੇ ਵਿੱਚ ਨਹੀਂ ਆਉਂਦੇ, ਮਾਲਕ ਦਾ ਦਰ ਨਜ਼ਰ ਨਹੀਂ ਆਵੇਗਾ। ਹੁਕਮ ਮੰਨਿਆ ਹੋਵੈ ਪ੍ਰਵਾਨ, ਤਾਂ ਖਸਮੈ ਕਾ ਮਹਿਲ ਪਾਇਸੀ। ਸਮਰਪਣ ਦੀ ਭਾਵਨਾ ਲੈ ਕੇ ਮਾਲਕ ਦੇ ਦਰ ਤੇ ਜਾਣਾ ਪਵੇਗਾ, ਤਾਂ ਹੀ ਇਹ ਜੀਵਨ ਸਫਲ ਹੋਵੇਗਾ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।